ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਫਾਜ਼ਿਲਕਾ ਵਿਖੇ, ਜਿਸ ਨੂੰ ਬੰਗਲੇ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਫਾਜ਼ਿਲਕਾ ਦੀ ਸਭ ਤੋਂ ਪੁਰਾਣੀ ਇਮਾਰਤ ਰਘੁਵਰ ਭਵਨ ਦਿਖਾ ਰਹੇ ਹਾਂ। ਇਸ ਦਾ ਨਿਰਮਾਣ ਤਕਰੀਬਨ ਉੱਨੀ ਸੌ ਇੱਕ ਦੇ ਵਿੱਚ ਸੇਠ ਸੁੰਦਰਮੱਲ ਬਾਂਸਲ ਜੀ ਨੇ ਆਪਣੇ ਇਕਲੌਤੇ ਪੁੱਤਰ ਰਘੁਵਰ ਦੀ ਯਾਦ ਵਿੱਚ ਕਰਵਾਇਆ ਸੀ, ਜਿਸ ਦੀ ਜਵਾਨੀ ਦੇ ਵਿੱਚ ਹੀ ਮੌਤ ਹੋ ਗਈ ਸੀ। ਤੇ ਇਹ ਤਕਰੀਬਨ ਸਵਾ ਸੌ ਸਾਲ ਪੁਰਾਣੀ ਫਾਜ਼ਿਲਕਾ ਦੀ ਇਮਾਰਤ ਬਿਨਾਂ ਕਿਸੇ ਸਾਂਭ ਸੰਭਾਲ ਦੇ ਹੌਲੀ-ਹੌਲੀ ਕਰਕੇ ਡਿੱਗਦੀ ਜਾ ਰਹੀ ਹੈ। ਦੋਸਤੋ, ਬਹੁਤ ਖੂਬਸੂਰਤ ਡਿਜ਼ਾਈਨ ਦੇ ਨਾਲ ਇਹ ਇਮਾਰਤ ਬਣੀ ਹੋਈ ਹੈ। ਇਸ ਭਵਨ ਦਾ ਨਿਰਮਾਣ ਸੱਭਿਆਚਾਰ ਗਤੀਵਿਧੀਆਂ ਨੂੰ ਉਤਸ਼ਾਹਤ ਕਰਨ ਦੇ ਲਈ ਕੀਤਾ ਗਿਆ ਸੀ ਤੇ ਇਸ ਵਿੱਚ ਕੁੱਲ ਚਾਰ ਕਮਰੇ ਸਨ। ਦੋਸਤੋ, ਫਾਜ਼ਿਲਕਾ ਸ਼ਹਿਰ ਦੇ ਹਿਸਟੋਰੀਅਨ ਸਵਰਗਵਾਸੀ ਲਛਮਣ ਦੋਸਤ ਅਤੇ ਸਥਾਨਕ ਲੋਕਾਂ ਨੇ ਇਸ ਨੂੰ ਬਚਾਉਣ ਦੇ ਲਈ ਸਰਕਾਰ ਨੂੰ ਬਹੁਤ ਵਾਰ ਮੰਗ ਪੱਤਰ ਵੀ ਸੌਂਪੇ। ਬੇਸ਼ੱਕ ਸਰਕਾਰ ਵੱਲੋਂ ਦੋ ਹਜ਼ਾਰ ਪੰਦਰਾਂ ਵਿੱਚ ਇਸ ਨੂੰ ਹੈਰੀਟੇਜ ਇਮਾਰਤ ਦਾ ਦਰਜਾ ਦੇ ਦਿੱਤਾ ਗਿਆ, ਪਰ ਫਿਰ ਵੀ ਇਸ ਦੀ ਕੋਈ ਸਾਂਭ ਸੰਭਾਲ ਨਹੀਂ ਹੋਈ ਤੇ ਹੌਲੀ-ਹੌਲੀ ਕਰਕੇ ਇੱਕ ਇੱਕ ਇੱਟ ਇੱਕ ਦੂਜੀ ਦੇ ਨਾਲੋਂ ਵਿਛੜਦੀ ਜਾ ਰਹੀ ਹੈ। ਤੇ ਅਸੀਂ ਆਪਣੇ ਚੈਨਲ ਦੇ ਰਾਹੀਂ ਫਾਜ਼ਿਲਕਾ ਦੇ ਮੋਤਬਾਰ ਅਤੇ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਸ ਪੁਰਾਣੀ ਨਿਸ਼ਾਨੀ ਨੂੰ ਬਚਾਉਣ ਦੇ ਯਤਨ ਕੀਤੇ ਜਾਣ ਤਾਂ ਕਿ ਇਸ ਨਿਸ਼ਾਨੀ ਨੂੰ ਫਾਜ਼ਿਲਕਾ ਸ਼ਹਿਰ ਦੇ ਲਈ ਸਾਂਭਿਆ ਜਾ ਸਕੇ। ਸੋ ਦੋਸਤੋ, ਸਾਡੀ ਇਹ ਕੋਸ਼ਿਸ਼ ਸੀ ਇਸ ਨੂੰ ਰਿਕਾਰਡ ਕਰਕੇ ਤੁਹਾਡੇ ਨਾਲ ਸਾਂਝਾ ਕਰਨ ਦੀ, ਤੇ ਤੁਸੀਂ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਵੀਡੀਓ ਸਰਕਾਰਾਂ ਤੱਕ ਪਹੁੰਚ ਸਕੇ ਤੇ ਇਸ ਰਘੁਵਰ ਭਵਨ ਦੀ ਹੈਰੀਟੇਜ ਇਮਾਰਤ ਦੀ ਦੁਬਾਰਾ ਸਾਂਭ ਸੰਭਾਲ ਹੋ ਜਾ ਸਕੇ। ਕਿਉਂਕਿ ਦੋਸਤੋ, ਇਹ ਜਿਹੜੀਆਂ ਪੁਰਾਣੀਆਂ ਨਿਸ਼ਾਨੀਆਂ ਨੇ, ਇਹ ਟਾਵੀਆਂ ਟਾਵੀਆਂ ਬਚੀਆਂ ਨੇ ਤੇ ਹੌਲੀ ਹੌਲੀ ਕਰਕੇ ਇਹ ਵੀ ਡਿੱਗਦੀਆਂ ਜਾ ਰਹੀਆਂ ਨੇ। ਤੇ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ ਤੇ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।